ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਆਪਾਂ ਬਾਈ ਅਨੂਪਮਾ ਗੁਲਾਟੀ ਦੇ ਮਰਡਰ ਕੇਸ ਦੀ ਗੱਲ ਕਰਾਂਗੇ, ਜਿਹੜਾ ਕਿ 2010 ਵਿੱਚ ਵਾਪਰਿਆ। ਉਸ ਦੇ ਪਤੀ ਰਜੇਸ਼ ਗੁਲਾਟੀ ਵੱਲੋਂ ਕਿਵੇਂ ਉਸ ਦੀ ਲਾਸ਼ ਦੇ 72 ਟੁਕੜੇ ਕਰਕੇ ਉਸ ਨੂੰ 2 ਮਹੀਨੇ ਤੱਕ ਫਰਿੱਜ ਦੇ ਵਿੱਚ ਰੱਖੀ ਰੱਖਿਆ। ਰਜੇਸ਼ ਗੁਲਾਟੀ ਜੋ ਦੇਹਰਾਦੂਨ ਦਾ ਰਹਿਣ ਵਾਲਾ ਸੀ, ਉਹ ਦਿੱਲੀ ਪੜ੍ਹਨ ਲਈ ਆਉਂਦਾ, ਜਿੱਥੇ ਉਹਦੀ ਮੁਲਾਕਾਤ ਅਨੂਪਮਾ ਗੁਲਾਟੀ ਨਾਲ ਹੁੰਦੀ ਆ। ਦੋਨਾਂ ਦੀ ਮੁਲਾਕਾਤ ਹੁੰਦੀ ਆ, ਮੁਲਾਕਾਤ ਹੋ ਕੇ ਦੋਸਤੀ ਹੁੰਦੀ ਆ ਅਤੇ ਦੋਸਤੀ ਪਿਆਰ 'ਚ ਬਦਲ ਜਾਂਦੀ ਆ। ਦੋਨਾਂ ਦੇ ਘਰਾਂ 'ਚ ਗੱਲ ਪਹੁੰਚਦੀ ਆ, ਘਰ ਦੇ ਮੰਨ ਜਾਂਦੇ ਨੇ ਅਤੇ ਉਹਨਾਂ ਦਾ ਵਿਆਹ ਤੋਂ ਬਾਅਦ ਇਹ ਜੋੜਾ ਅਮਰੀਕਾ ਚਲੇ ਜਾਂਦਾ, ਜਿੱਥੇ ਜਾ ਕੇ ਜਿਹੜਾ ਰਜੇਸ਼ ਗੁਲਾਟੀ ਆ ਉਹਨੂੰ ਇੱਕ ਸਾਫਟਵੇਅਰ ਕੰਪਨੀ 'ਚ ਵਧੀਆ ਇੰਜੀਨੀਅਰ ਦੀ ਜੋਬ ਮਿਲ ਜਾਂਦੀ ਆ। ਵਧੀਆ ਸੈਲਰੀ ਹੋਣ ਕਰਕੇ ਦਿਨਾਂ 'ਚ ਉਹਨਾਂ ਦੇ ਘਰ ਖੁਸ਼ੀਆਂ ਆਉਣ ਲੱਗਦੀਆਂ ਨੇ, ਤਾਂ ਪੈਸੇ ਬਚਣ ਲੱਗਦੇ ਆ, ਤਾਂ ਉਹ ਆਪਣਾ ਮਕਾਨ ਵੀ ਅਮਰੀਕਾ ਦੇ ਵਿੱਚ ਲੈ ਲੈਂਦਾ। ਸ਼ੁਰੂਆਤੀ ਦੌਰ 'ਚ ਤਾਂ ਵਧੀਆ ਚੱਲਦਾ, ਪਰ ਫਿਰ ਦੋਹਾਂ ਦੇ ਵਿੱਚ ਮਨ ਮੁਟਾਵ ਜਿਹਾ ਰਹਿਣ ਲੱਗ ਜਾਂਦਾ, ਕਿਉਂਕਿ ਜਿਹੜੀ ਅਨੁਪਮਾ ਗੁਲਾਟੀ ਸੀ ਉਹ ਰਜੇਸ਼ ਨੂੰ ਕਹਿਣ ਲੱਗੀ ਸੀ ਕਿ ਮੈਂ ਵੀ ਜੋਬ ਕਰਨੀ ਆ, ਮੈਂ ਘਰ ਵਿੱਚ ਇਕੱਲੀ ਰਹਿ ਜਾਂਦੀ ਹਾਂ। ਪਰ ਰਜੇਸ਼ ਗੁਲਾਟੀ ਨਹੀਂ ਸੀ ਚਾਹੁੰਦਾ ਬਈ ਅਨੁਪਮਾ ਜੋਬ ਕਰੇ। ਉਸਨੇ ਕਿਹਾ ਵੀ ਜਿਹੜੀਆਂ ਆਪਣੀਆਂ ਵੀਜ਼ੇ ਦੀਆਂ ਸ਼ਰਤਾਂ ਨੇ, ਉਹਨਾਂ ਮੁਤਾਬਕ ਤੂੰ ਇੱਥੇ ਕੰਮ ਨਹੀਂ ਕਰ ਸਕਦੀ, ਸੋ ਤੂੰ ਕੰਮ ਕਰਨ ਨੂੰ ਰਹਿਣ ਦੇ। ਜਦ ਤਾਂ ਅਨੁਪਮਾ ਜਿਹੜੀ ਉਹ ਉਹਦੇ ਕਹੇ 'ਤੇ ਸਮਝ ਜਾਂਦੀ ਆ, ਪਰ ਉਹ ਆਏ ਦਿਨ ਰਜੇਸ਼ ਨੂੰ ਜੋਬ ਬਾਰੇ ਕਹਿੰਦੀ ਰਹਿੰਦੀ ਆ। ਇਸੇ ਗੱਲ ਨੂੰ ਲੈ ਕੇ ਦੋਨਾਂ ਦੇ ਵਿੱਚ ਝਗੜਾ ਵਧਣ ਲੱਗਦਾ। ਫਿਰ 4 ਸਾਲ ਬਾਅਦ ਦੋਵਾਂ ਨੂੰ ਮਹਿਸੂਸ ਹੁੰਦਾ ਕਿ ਹੁਣ ਜੇ ਘਰ ਵਿੱਚ ਬੱਚਾ ਆ ਜਾਵੇ ਤਾਂ ਜਿਹੜੇ ਆਪਸੀ ਰਿਸ਼ਤੇ ਨੇ ਉਹ ਵਧੀਆ ਬਣ ਜਾਣਗੇ, ਬਿਹਤਰ ਬਣ ਜਾਣਗੇ। 2005 ਦੇ ਵਿੱਚ ਫਿਰ ਉਹਨਾਂ ਦੇ ਘਰੇ ਜੁੜਵਾਂ ਬੱਚੇ ਜਨਮ ਲੈਂਦੇ ਨੇ, ਇੱਕ ਮੁੰਡਾ ਅਤੇ ਇੱਕ ਕੁੜੀ। ਘਰ ਦੇ ਵਿੱਚ ਫਿਰ ਦੁਬਾਰਾ ਖੁਸ਼ੀਆਂ ਆ ਜਾਂਦੀਆਂ ਨੇ, ਪਰ ਇਹ ਖੁਸ਼ੀਆਂ ਵੀ ਬਹੁਤਾ ਚਿਰ ਨਹੀਂ ਟਿਕਦੀਆਂ। ਫਿਰ 2007-8 ਦੇ ਵਿੱਚ ਅਮਰੀਕਾ 'ਚ ਮੰਦੀ ਦਾ ਦੌਰ ਆਉਂਦਾ, ਜਿਹਦੇ ਕਰਕੇ ਜਿਹੜੀ ਰਜੇਸ਼ ਦੀ ਆ ਉਹ ਜੋਬ ਛੁੱਟ ਜਾਂਦੀ ਆ ਅਤੇ ਸੇਵਿੰਗ ਸੀਗੀ ਥੋੜ੍ਹੀ ਜਿਹੀ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਉਹ ਵਧੀਆ ਕੱਢਦੇ ਨੇ, ਪਰ ਉਹਨਾਂ ਨੂੰ ਆਪਣਾ ਘਰ ਵੇਚਣਾ ਪੈ ਜਾਂਦਾ। ਘਰ ਵੇਚ ਕੇ ਉਹ ਰਜੇਸ਼ ਦੁਬਾਰਾ ਫਿਰ ਦੇਹਰਾਦੂਨ ਆ ਜਾਂਦਾ। ਦੇਹਰਾਦੂਨ ਆ ਕੇ ਉਹ ਫਿਰ ਦੁਬਾਰਾ ਜੋਬ ਆਪਦੇ ਮਾਤਾ ਪਿਤਾ ਕੋਲ ਰਹਿੰਦਾ ਏ ਦੇਹਰਾਦੂਨ, ਅਤੇ ਜੋਬ ਲੱਭਣ ਲੱਗਦਾ। ਫਿਰ ਉਸਨੂੰ ਜੋਬ ਕੋਲਕਾਤਾ ਮਿਲ ਜਾਂਦੀ ਆ ਅਤੇ ਉਹ ਜੋਬ ਕਰਨ ਲਈ ਕੋਲਕਾਤਾ ਚਲੇ ਜਾਂਦਾ ਅਤੇ ਪਹਿਲੇ ਮਹੀਨੇ ਹੀ ਆਪਣੇ ਬੱਚਿਆਂ ਨੂੰ ਅਤੇ ਘਰ ਵਾਲੀ ਨੂੰ ਅੱਡ ਫਲੈਟ ਲੈ ਕੇ ਦੇ ਦਿੰਦਾ, ਜਿਹੜੇ ਉੱਥੇ ਉਹ ਰਹਿਣ ਲੱਗ ਜਾਂਦੇ ਨੇ। ਹੁਣ ਰਜੇਸ਼ ਕੋਲਕੱਤੇ ਰਹਿੰਦਾ ਅਤੇ ਅਨੁਪਮਾ ਗੁਲਾਟੀ ਦੇਹਰਾਦੂਨ ਰਹਿੰਦੀ ਆ। ਦੋਹਾਂ ਦੇ ਵਿੱਚ ਦੂਰੀ ਰਹਿਣ ਲੱਗ ਗਈ। ਫੋਨ 'ਤੇ ਗੱਲ ਹੁੰਦੀ ਸੀ ਅਕਸਰ ਗੱਲ।
ਕੁੜੱਤਣ ਰਹਿਣ ਲੱਗ ਗਈ ਦੋਵਾਂ 'ਚ। ਕੁੜੱਤਣ ਰਹਿਣ ਲੱਗੀ ਹੋਈ। ਫਿਰ 2009 ਦੇ ਕੋਲ ਜਾ ਕੇ ਕੀ ਹੋਇਆ ਵੀ ਜਿਹੜਾ ਅਨੂਪਮਾ ਗੁਲਾਟੀ ਆ, ਉਸ ਨੂੰ ਪਤਾ ਲੱਗਿਆ ਕਿ ਰਜੇਸ਼ ਗੁਲਾਟੀ ਨੇ ਕੋਲਕਾਤੇ ਵੀ ਇੱਕ ਵਿਆਹ ਕਰਿਆ ਹੋਇਆ ਅਤੇ ਉਹਨਾਂ ਦੇ ਵਿੱਚ ਫਿਰ ਕਲੇਸ਼ ਰਹਿਣ ਲੱਗ ਗਿਆ। ਕਲੇਸ਼ ਰਹਿਣ ਲੱਗਿਆ ਹੋਇਆ, ਅਦਾਲਤ ਦੇ ਵਿੱਚ, ਫੈਮਿਲੀ ਕੋਰਟ ਦੇ ਵਿੱਚ ਗੱਲ ਚਲੀ ਜਾਂਦੀ ਆ ਅਤੇ ਫੈਮਿਲੀ ਕੋਰਟ ਉੱਥੇ 20,000 ਰੁਪਈਆ ਅਨੂਪਮਾ ਨੂੰ ਲਾ ਦਿੰਦੀ ਆ ਰਜੇਸ਼ ਦੀ ਤਨਖਾਹ ਦੇ ਵਿੱਚੋਂ ਘਰ ਦੇ ਖਰਚ ਲਈ। ਇਸ ਤਰ੍ਹਾਂ ਹੀ ਜ਼ਿੰਦਗੀ ਲੰਘੀ ਜਾਂਦੀ ਆ, ਪਰ ਉਹਨਾਂ ਦੇ ਵਿੱਚ ਆਪਸੀ ਪਿਆਰ ਘੱਟ ਕੇ ਕੁੜੱਤਣ ਦਾ ਰੂਪ ਲੈ ਚੁੱਕਿਆ ਸੀ। ਫਿਰ 2010 ਦੇ ਵਿੱਚ ਕੋਲ ਜਾ ਕੇ ਜਿਹੜੀ ਅਨੂਪਮਾ ਅਤੇ ਰਜੇਸ਼ ਦੇ ਵਿੱਚ ਬਹੁਤ ਕੁੜੱਤਣ ਵੱਧ ਜਾਂਦੀ ਆ ਅਤੇ ਅਨੂਪਮਾ ਆਪਣੇ ਮਾਂ ਪਿਓ ਨਾਲ ਵੀ ਫੋਨ 'ਤੇ ਰਾਬਤਾ ਕਾਇਮ ਰੱਖਦੀ ਆ, ਆਪਦੇ ਭਾਈ ਸੂਜਨ ਕੁਮਾਰ ਪ੍ਰਧਾਨ ਨਾਲ ਵੀ ਸੁੱਖ ਸ਼ਾਂਤੀ ਦੀ ਜਿਹੜੀ ਖਬਰ ਆ ਉਹ ਆਪਸ ਵਿੱਚ ਹੀ ਦਿੰਦੇ ਰਹਿੰਦੀ ਆ। ਪਰ 15 ਅਕਤੂਬਰ 2010 ਤੋਂ ਜਿਹੜਾ ਅਨੂਪਮਾ ਦਾ ਜਿਹੜਾ ਫੋਨ ਸੀਗਾ ਉਹ ਬੰਦ ਆਈ ਜਾ ਰਿਹਾ ਸੀ, ਸਵਿਚ ਆਫ ਆਈ ਜਾ ਰਿਹਾ ਸੀ ਅਤੇ ਉਸਦੇ ਮਾਪਿਆਂ ਨੂੰ ਬਈ ਬਹੁਤ ਖਬਰ ਫਿਕਰ ਹੋ ਗਿਆ। ਅਤੇ ਪਰ ਜਿਹੜਾ ਉਹਦਾ ਸੋਸ਼ਲ ਅਕਾਊਂਟ ਸੀ, ਮੈਸੇਜਾਂ ਦੇ ਜ਼ਰੀਏ ਉਹ ਆਪਣੇ ਭਰਾ ਨਾਲ ਗੱਲਬਾਤ ਕਰ ਲੈਂਦੀ ਸੀ ਅਤੇ ਆਪਣੇ ਸਕੇ ਸੰਬੰਧੀਆਂ ਨਾਲ। ਜਿਹੜਾ ਉਹਦਾ ਭਰਾ ਏ ਉਹ ਅਗਾਂਹ ਮਾਪਿਆਂ ਨੂੰ ਦੱਸ ਦਿੰਦਾ ਸੀ ਵੀ ਠੀਕ ਆ, ਵੀ ਭੈਣ ਠੀਕ ਆ ਮੇਰੀ, ਉਹਦੇ ਨਾਲ ਮੈਸੇਜ ਰਾਹੀਂ ਗੱਲ ਹੋਈ ਆ। ਉਹ ਜਦ ਵੀ ਰਜੇਸ਼ ਨੂੰ ਫੋਨ ਕਰਦੇ ਉਹਦੇ ਮਾਪੇ ਜਾਂ ਉਹਦਾ ਭਰਾ, ਉਹ ਕਹਿ ਦਿੰਦਾ ਵੀ ਜਿਹੜੀ ਅਨੂਪਮਾ ਏ ਉਹ ਕਿਤੇ ਬਾਹਰ ਗਈ ਹੋਈ ਆ, ਕੋਈ ਨਹੀਂ ਗੱਲ ਕਰਾ ਦਾਂਗੇ, ਮੈਂ ਆਪ ਇੱਧਰੋਂ ਫੋਨ ਕਰੂੰਗਾ। ਉਹਨਾਂ ਨੂੰ ਟਾਲ ਦਿੰਦਾ। ਇਸ ਤਰ੍ਹਾਂ ਕਰਦੇ 2 ਮਹੀਨੇ ਲੰਘ ਜਾਂਦੇ ਨੇ। ਜਦ ਕੋਈ ਉਹਦਾ ਜਿਹੜਾ ਫੋਨ ਆ ਉਹ ਔਨ ਨਹੀਂ ਹੁੰਦਾ ਅਨੂਪਮਾ ਦਾ, ਤਾਂ ਉਹਦਾ ਜਿਹੜਾ ਭਰਾ ਏ ਤਾਂ ਮਾਪਿਆਂ ਨੂੰ ਫਿਕਰ ਹੋਣ ਲੱਗ ਜਾਂਦਾ। ਉਸਦੇ ਭਰਾ ਨੂੰ ਭੇਜਦੇ ਨੇ ਵੀ ਤੂੰ ਜਾ ਕੇ ਦੇਹਰਾਦੂਨ ਪਤਾ ਕਰਕੇ ਆ। ਜਦੋਂ ਜਿਹੜਾ ਸੂਜਨ ਕੁਮਾਰ ਪ੍ਰਧਾਨ ਆ ਉਹ ਦੇਹਰਾਦੂਨ ਆਉਂਦਾ ਤਾਂ ਗੇਟ ਆ ਜਿਹੜਾ ਉਹ ਰਜੇਸ਼ ਖੋਲ੍ਹਦਾ। ਉਹ ਸੂਜਨ ਕੁਮਾਰ ਨੂੰ ਆਪਣੇ ਰਿਸ਼ਤੇਦਾਰ ਨੂੰ ਦੇਖ ਕੇ ਭੜਕ ਜਾਂਦਾ, ਕਹਿੰਦਾ ਵੀ ਤੈਨੂੰ ਆਉਣ ਦੀ ਕੀ ਲੋੜ ਸੀ, ਤੈਨੂੰ ਦੱਸਿਆ ਤਾਂ ਸੀਗਾ ਵੀ ਉਹ ਕਿਤੇ ਬਾਹਰ ਗਈ ਹੋਈ ਆ, ਬਈ ਜਦ ਆ ਗਈ ਤਾਂ ਮੈਂ ਭੇਜ ਦੂੰਗਾ ਪਿੰਡ ਮਿਲਣ ਉਹਨੂੰ। ਉਹਨੂੰ ਘਰ ਦੇ ਅੰਦਰ ਨਹੀਂ ਜਾਣ ਦਿੰਦਾ। ਇਸ ਗੱਲ ਨੂੰ ਲੈ ਕੇ ਜਿਹੜਾ ਸੂਜਨ ਕੁਮਾਰ ਆ ਉਹਨੂੰ ਥੋੜ੍ਹੀ ਜਿਹੀ ਸ਼ੱਕ ਹੁੰਦੀ ਆ ਆਪਣੇ ਆਪਣੇ ਭਣੋਈਏ 'ਤੇ ਵੀ ਇਹ ਕਿਉਂ ਨਹੀਂ ਮੈਨੂੰ ਅੰਦਰ ਆਉਣ ਦੇ ਰਿਹਾ। ਬਾਈ ਉਹ ਉਸੇ ਦੇਹਰਾਦੂਨ ਦੀ ਪੁਲਿਸ ਕੋਲ ਹੀ ਜਿਹੜੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾ ਦਿੰਦਾ ਆਪਦੀ ਭੈਣ ਦੀ ਮਿਸਿੰਗ ਦੀ। ਜਦੋਂ ਉਹਨਾਂ ਨੂੰ ਦੱਸਦਾ ਵੀ ਇੱਦਾਂ ਇੱਦਾਂ ਕਰਕੇ ਮੈਨੂੰ ਆਪਦੇ ਪ੍ਰਾਹੁਣੇ 'ਤੇ ਸ਼ੱਕ ਆ, ਤਾਂ ਉਹ ਉਸੇ ਟਾਈਮ ਉਹਦੇ ਨਾਲ ਜਾਂਦੇ ਨੇ, ਮਤਲਬ ਮੁਸਤੈਦੀ ਨਾਲ ਪੂਰੀ ਉਹਦੀ ਐਕਸ਼ਨ ਲੈਂਦੇ ਨੇ ਉਹਦੀ ਗੱਲ ਸੁਣ ਕੇ ਅਤੇ ਜਾ ਕੇ ਉਹਦੇ ਘਰੇ ਤਲਾਸ਼ੀ ਲੈਂਦੇ ਨੇ।
ਪਹਿਲਾਂ ਤਾਂ ਪੁਲਿਸ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦਾ ਜਿਹੜਾ ਰਜੇਸ਼ ਗੁਲਾਟੀ ਆ, ਬਈ ਉਹ ਗਈ ਹੋਈ ਆ ਕਿਤੇ, ਆਏ ਆ ਉਹ ਆ, ਪਰ ਪੁਲਿਸ ਨਾ ਉਹਦੀ ਚਾਲ 'ਚ ਨਹੀਂ ਆਉਂਦੀ। ਪੁਲਿਸ ਜਿਹੜਾ ਘਰ ਦਾ ਗੇਟ ਖੋਲ੍ਹ ਕੇ ਅੰਦਰ ਦਾਖਲ ਹੋ ਜਾਂਦੀ ਆ। ਅੱਗੇ ਉਹਨਾਂ ਨੂੰ ਨਾ ਇੱਕ ਕਮਰਾ ਬੰਦ ਦਿਖਾਈ ਦਿੰਦਾ ਏ ਘਰ ਦੇ ਵਿੱਚ। ਤਾਂ ਪੁੱਛਦੇ ਨੇ ਇਹਦੇ ਵਿੱਚ ਕੀ ਆ, ਤਾਂ ਉਹ ਆਨੇ ਬਹਾਨੇ ਜੇ ਕਰਦਾ ਜਿਹੜਾ ਰਜੇਸ਼ ਆ, ਪਰ ਪੁਲਿਸ ਉਹ ਕਮਰੇ ਦਾ ਜਿੰਦਾ ਜਿਹੜਾ ਉਹ ਤੋੜ ਲੈਂਦੀ ਆ। ਤੋੜ ਕੇ ਜਦੋਂ ਅੰਦਰ ਜਾਂਦੇ ਨੇ ਤਾਂ ਉਸ ਕਮਰੇ ਦੇ ਵਿੱਚ ਇੱਕ ਵੱਡਾ ਸਾਰਾ ਫਰਿੱਜ ਹੁੰਦਾ, ਜਿਹੜਾ ਕਿ ਅਕਸਰ ਹੋਟਲਾਂ ਜਾਂ ਦੁਕਾਨਾਂ ਦੇ ਵਿੱਚ ਹੀ ਹੁੰਦਾ ਏ। ਪੁਲਿਸ ਨੂੰ ਉਹ ਜਿਹੜਾ ਫਰਿੱਜ ਆ ਦੇਖ ਕੇ ਸ਼ੱਕ ਹੁੰਦੀ ਆ। ਜਦੋਂ ਫਰਿੱਜ ਖੋਲ੍ਹਦੇ ਨੇ ਤਾਂ ਜਿਹੜੀ ਪੁਲਿਸ ਆ ਅਤੇ ਸੂਜਨ ਕੁਮਾਰ ਆ, ਉਹ ਹੱਕਾ ਬੱਕਾ ਰਹਿ ਜਾਂਦਾ। ਫਰਿੱਜ ਦੇ ਵਿੱਚ ਦੋਸਤੋ ਛੋਟੇ ਛੋਟੇ ਪੋਲੀਥੀਨ ਦੇ ਲਿਫਾਫੇ, ਜਿਨ੍ਹਾਂ ਦੇ ਵਿੱਚ ਮਾਸ ਦੇ ਟੁਕੜੇ, ਬਹੁਤ ਸਾਰੇ, ਬਹੁਤ ਸਾਰੇ ਛੋਟੇ ਛੋਟੇ ਲਿਫਾਫੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਮਾਸ ਦੇ ਟੁਕੜੇ ਹੁੰਦੇ ਨੇ। ਅਤੇ ਪੁਲਿਸ ਨੂੰ ਵਿੱਚੋਂ ਇੱਕ ਖੋਪੜੀ ਮਿਲਦੀ ਆ, ਜਿਹੜੀ ਖੋਪੜੀ ਦੇਖ ਕੇ ਪਹਿਚਾਣ ਜਾਂਦਾ ਜਿਹੜਾ ਸੂਜਨ ਕੁਮਾਰ ਆ ਵੀ ਇਹ ਤਾਂ ਮੇਰੀ ਭੈਣ ਅਨੁਪਮਾ ਗੁਲਾਟੀ ਦੀ ਆ। ਪੁਲਿਸ ਜਿਹੜੀ ਆ ਰਜੇਸ਼ ਗੁਲਾਟੀ ਨੂੰ ਦੱਬ ਲੈਂਦੀ ਆ ਅਤੇ ਉਹ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਆ ਅਤੇ ਪੁਲਿਸ ਦਾ ਜਿਹੜਾ ਪੋਸਟਮਾਰਟਮ ਵਗੈਰਾ ਕਰਿਆ ਜਾਂਦਾ, ਜਿਹੜਾ ਉਹਦਾ ਟੈਸਟ ਨੇ ਉਹ ਸਾਰੇ ਕਰੇ ਜਾਂਦੇ ਨੇ ਅਤੇ ਜਿਹਦੇ ਨਾਲ ਜਿਹੜਾ ਕੇਸ ਆ ਉਹ ਮਜ਼ਬੂਤ ਹੋ ਸਕੇ। ਪੁਲਿਸ ਜਿਹੜੀ ਲੈ ਜਾਂਦੀ ਆ ਰਜੇਸ਼ ਗੁਲਾਟੀ ਨੂੰ ਅਤੇ ਰਜੇਸ਼ ਗੁਲਾਟੀ ਨੂੰ ਲਿਜਾ ਕੇ ਚੰਗੀ ਸਖਤੀ ਨਾਲ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਆ, 5 ਦਿਨ ਦਾ ਰਿਮਾਂਡ ਲੈ ਕੇ। ਤਾਂ ਜੋ ਫਿਰ ਕਹਾਣੀ ਜਿਹੜਾ ਰਜੇਸ਼ ਗੁਲਾਟੀ ਆ ਸੁਣਾਉਂਦਾ, ਉਹ ਦੱਸਦਾ ਵੀ 2007-8 ਦੇ ਵਿੱਚ ਤੋਂ ਬਾਅਦ ਸਾਡੇ ਦੇ ਵਿੱਚ ਪੁਲਿਸ ਰਜੇਸ਼ ਗੁਲਾਟੀ ਨੂੰ ਲੈ ਜਾਂਦੀ ਆ ਅਦਾਲਤ ਤੋਂ 5 ਦਿਨ ਦਾ ਰਿਮਾਂਡ ਲੈ ਕੇ, ਉਹਦੇ ਨਾਲ ਸਖਤੀ, ਪੂਰੀ ਸਖਤੀ ਨਾਲ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਆ। ਫਿਰ ਰਜੇਸ਼ ਗੁਲਾਟੀ ਕਹਾਣੀ ਦੱਸਦਾ ਵੀ ਜਦੋਂ ਅਸੀਂ ਅਮਰੀਕਾ ਸੀਗੇ ਤਾਂ ਮੇਰੇ ਇੱਕ ਦੋਸਤ ਨਾਲ ਇਹਦੀ ਅਨੁਪਮਾ ਦੀ ਦੋਸਤੀ ਹੋ ਗਈ ਸੀ, ਜਿਹੜੀ ਕਿ ਮੈਨੂੰ ਵਧੀਆ ਨਹੀਂ ਸੀ ਲੱਗਦੀ। ਅਤੇ ਜਦ ਤੋਂ ਹੀ ਸਾਡੇ ਦੇ ਵਿੱਚ ਮਨ ਮੁਟਾਵ ਆਉਣ ਲੱਗ ਗਿਆ। ਉਹ ਤੋਂ ਬਾਅਦ 2007-8 ਤੋਂ ਬਾਅਦ ਅਸੀਂ ਮੰਦੀ ਹੋਣ ਕਰਕੇ ਇੱਥੇ ਆ ਗਏ। ਇੱਥੇ ਆ ਕੇ ਮੈਨੂੰ ਕੋਲਕੱਤਾ ਮਿਲ ਗਈ ਜੋਬ। ਮੈਂ ਕੋਲਕੱਤਾ ਜਦ ਜੋਬ ਕਰਨ ਲਈ ਗਿਆ ਤਾਂ ਉੱਥੇ ਜਿਹੜੀ ਮੇਰੀ ਮੁਲਾਕਾਤ ਆ ਉਹ ਇੱਕ ਉੱਥੇ ਔਰਤ ਨਾਲ ਹੋਈ, ਜਿਸ ਦਾ ਕਿ ਆਪਣੇ ਘਰ ਵਾਲੇ ਨਾਲ ਕਿਸੇ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ। ਉਹਨਾਂ ਦੋਵਾਂ ਦੀ ਦੋਸਤੀ ਹੋਈ, ਦੋਸਤੀ ਤੋਂ ਪਿਆਰ ਹੋਇਆ ਅਤੇ ਲੁਕ ਛਿਪ ਕੇ ਮੈਂ ਫਿਰ ਉਹਦੇ ਨਾਲ ਉੱਥੇ ਸ਼ਾਦੀ ਕਰ ਲਈ।
ਸ਼ਾਦੀ ਕਰਨ ਕਰਕੇ ਜਿਹੜੇ ਅਕਸਰ ਆ ਜਿਹੜੀ ਅਨੂਪਮਾ ਨਾਲ ਮੇਰੀ ਜਿਹੜਾ ਝਗੜਾ ਰਹਿੰਦਾ ਸੀ, ਜਿਹੜਾ ਅਦਾਲਤ 'ਚ ਕੇਸ ਗਿਆ ਸੀ ਫੈਮਿਲੀ ਕੋਰਟ ਦੇ ਵਿੱਚ, ਉਹ ਵੀ ਇਸੇ ਕਾਰਨਾਂ ਕਰਕੇ ਗਿਆ ਸੀ, ਜਿਹੜੇ 20,000 ਰੁਪਈਆ ਲੱਗਿਆ ਸੀ ਮਹੀਨੇ ਦਾ। ਅਤੇ ਹੁਣ ਉਹ ਕਹਿੰਦਾ ਵੀ ਅਕਤੂਬਰ ਦੇ ਵਿੱਚ 17 ਅਕਤੂਬਰ 2010 ਨੂੰ ਸਾਡੀ ਜਿਹੜੀ ਉਸ ਰਾਤ ਬਹੁਤ ਲੜਾਈ ਹੋਈ ਦੱਬ ਕੇ। ਲੜਾਈ ਹੋਣ ਤੋਂ ਬਾਅਦ ਉਹ ਰਾਤ ਨਿਕਲ ਗਈ। ਦੂਜੇ ਦਿਨ ਫਿਰ ਉਹੀ ਗੱਲ ਨੂੰ ਲੈ ਕੇ ਫਿਰ ਦੁਬਾਰਾ ਸਾਡੀ ਲੜਾਈ ਝਗੜਾ ਵੱਧ ਗਿਆ। ਉਹ ਵਿਆਹ ਨੂੰ ਲੈ ਕੇ ਦੂਜੇ ਨੂੰ ਵਧਿਆ ਹੋਇਆ। ਮੈਂ ਉਸਨੂੰ ਜ਼ੋਰ ਦੀ ਧੱਕਾ ਦੇ ਦਿੱਤਾ, ਜਿਹਦੇ ਅਨੂਪਮਾ ਦਾ ਸਿਰ ਆ ਜਿਹੜਾ ਜਾ ਕੇ ਉਹ ਮੇਜ਼ ਦੀ ਕਿਨਾਰੀ ਨਾਲ ਲੱਗਿਆ। ਮੇਜ਼ ਦੀ ਕਿਨਾਰੀ ਨਾਲ ਸਿਰ ਲੱਗਣ ਕਰਕੇ ਅਨੂਪਮਾ ਦੇ ਸਿਰ 'ਚੋਂ ਖੂਨ ਚੱਲਣ ਲੱਗਿਆ। ਮੈਨੂੰ ਇਸ ਨਾਲ ਵੀ ਮੇਰੇ ਮਨ ਨੂੰ ਤਸੱਲੀ ਨਹੀਂ ਹੋਈ। ਫਿਰ ਮੈਂ ਜਿਹੜਾ ਸਿਰਹਾਣਾ ਚੱਕਿਆ, ਸਿਰਹਾਣਾ ਚੱਕ ਕੇ ਉਸਦੇ ਗਲ 'ਤੇ, ਮੂੰਹ 'ਤੇ ਰੱਖ ਲਿਆ ਅਤੇ ਉਸਨੂੰ ਉਦੋਂ ਤੱਕ ਦੱਬੀ ਗਿਆ ਜਦ ਤੱਕ ਕਿ ਅਨੂਪਮਾ ਦੇ ਸਾਹ ਨੇ ਉਹ ਖਤਮ ਨਹੀਂ ਹੋ ਗਏ। ਜਦੋਂ ਇਹ ਸਾਰਾ ਝਗੜਾ ਹੋਇਆ ਜਾਂ ਇਹ ਲੜਾਈ ਹੋਈ ਸਾਡੀ, ਕਤਲ ਹੋਇਆ, ਤਾਂ ਮੇਰੇ ਬੱਚੇ ਸੀ ਜਿਹੜੇ ਉਹ ਉਸ ਟਾਈਮ ਘਰੇ ਨਹੀਂ ਸੀ। ਮੈਂ ਜਲਦੀ ਜਲਦੀ ਸਾਰੀ ਸਫਾਈ ਕੀਤੀ ਅਤੇ ਅਨੂਪਮਾ ਦੀ ਜਿਹੜੀ ਲਾਸ਼ ਆ ਉਹ ਇੱਕ ਬਾਥਰੂਮ ਦੇ ਵਿੱਚ ਲੁਕੋ ਤੀ। ਲਾਸ਼ ਬਾਥਰੂਮ 'ਚ ਲੁਕਾਉਣ ਕਰਕੇ ਜਦ ਬੱਚੇ ਆ ਗਏ, ਉਹਨਾਂ ਨੂੰ ਮੈਂ ਕਹਿ ਤਾ ਵੀ ਜਿਹੜੀ ਤੁਹਾਡੀ ਮਾਂ ਹੈ ਉਹ ਦਿੱਲੀ ਗਈ ਆ ਆਪਣੇ ਮਾਪਿਆਂ ਕੋਲ, ਵੀ ਉਹ ਆ ਜੂਗੀ। ਅਤੇ ਦੂਜੇ ਦਿਨ ਉਹ ਕਹਿੰਦਾ ਮੈਂ ਮਾਰਕੀਟ ਗਿਆ, ਜਿੱਥੋਂ ਮੈਂ ਇੱਕ ਇਲੈਕਟ੍ਰਿਕ ਕਟਰ, ਇੱਕ ਸਟੋਨ ਕਟਰ ਅਤੇ ਪਲਾਸਟਿਕ ਦੇ ਲਿਫਾਫੇ ਅਤੇ ਇੱਕ ਬੜਾ ਸਾਰਾ ਫਰਿੱਜ ਉਹ ਲੈ ਆਂਦਾ। ਲਿਆ ਕੇ ਮੈਂ ਜਿਹੜੇ ਲਾਸ਼ ਦੇ ਛੋਟੇ ਛੋਟੇ 72 ਟੁਕੜੇ, 72 ਪੀਸ ਕਰਕੇ ਮੈਂ ਆਪਣੇ ਘਰੇ ਫਰਿੱਜ ਦੇ ਵਿੱਚ ਲਗਾ ਲਏ ਅਤੇ ਫਰਿੱਜ ਉਹ ਕਮਰੇ ਦੇ ਵਿੱਚ ਲੌਕ ਕਰਤੀ। ਅਤੇ ਹੁਣ ਜਦੋਂ ਵੀ ਮੈਂ ਬਾਹਰ ਕਿਤੇ ਦੂਰ ਜਾਂਦਾ ਝਾੜੀਆਂ ਵੱਲ ਨੂੰ, ਤਾਂ ਮੈਂ ਉਹਦੇ ਵਿੱਚੋਂ ਇੱਕ ਦੋ ਟੁਕੜੇ ਕੱਢ ਕੇ ਲੈ ਜਾਂਦਾ ਅਤੇ ਝਾੜੀਆਂ 'ਚ ਲਿਜਾ ਕੇ ਜਾਂ ਨਾਲੇ 'ਚ ਲਿਜਾ ਕੇ ਮੈਂ ਉੱਥੇ ਉਹ ਸਿੱਟ ਦਿੰਦਾ। ਪੁਲਿਸ ਉਹਨੂੰ ਨਾਲ ਲੈ ਕੇ ਉੱਥੇ ਪਹੁੰਚਦੀ ਆ ਤਾਂ ਉਹਨਾਂ ਨੂੰ ਉੱਥੋਂ ਮਾਸ ਦੇ ਟੁਕੜੇ ਤਾਂ ਨਹੀਂ ਮਿਲਦੇ, ਪਰ ਉਹ ਪੋਲੀਥੀਨ ਦੇ ਲਿਫਾਫੇ ਉੱਥੋਂ ਮਿਲ ਜਾਂਦੇ ਨੇ। ਅਤੇ ਪੁਲਿਸ ਆ ਜਿਹੜੀ ਉਹ ਚਾਰਜ ਸ਼ੀਟ ਪੇਸ਼ ਕਰਕੇ ਉਹਨੂੰ ਅੰਦਰ ਚੱਲਦੇ ਨੇ, ਕਰ ਦਿੰਦੇ ਨੇ ਅਤੇ ਜਿਹੜਾ ਕੇਸ ਆ, ਕੇਸ ਦੀ ਸੁਣਵਾਈ ਸ਼ੁਰੂ ਹੋ ਜਾਂਦੀ ਆ। ਉਸ ਕੇਸ ਦੀ ਸੁਣਵਾਈ ਦਾ ਜਿਹੜਾ ਫੈਸਲਾ ਏ ਉਹ 2017 ਨੂੰ ਆਉਂਦਾ, ਪਰ 2012 ਦੇ ਵਿੱਚ ਜਿਹੜੀ ਬੱਚਿਆਂ ਦੀ ਕਸਟਡੀ ਆ ਉਹ ਉਸਦੇ ਮਾਮਾ ਸੂਰਜ ਕੁਮਾਰ ਪ੍ਰਧਾਨ ਨੂੰ ਦੇ ਦਿੱਤੀ ਜਾਂਦੀ ਆ। ਜਿਹੜਾ ਰਜੇਸ਼ ਘੁਲਾਟੀ ਦਾ ਪਿਓ ਸੀ, ਉਸਨੇ ਵੀ ਕਸਟਡੀ ਲੈਣ ਲਈ ਅਪਲਾਈ ਕਰਿਆ ਹੋਇਆ ਸੀ, ਪਰ ਕਸਟਡੀ ਉਹਨੂੰ ਨਹੀਂ ਮਿਲਦੀ। ਕਸਟਡੀ 2012 ਦੇ ਵਿੱਚ ਪੱਕੇ ਤੌਰ 'ਤੇ ਹੀ ਸੂਜਨ ਕੁਮਾਰ ਪ੍ਰਧਾਨ ਨੂੰ ਦੇ ਦਿੱਤੀ ਜਾਂਦੀ ਹੈ। ਅਤੇ 2017 ਨੂੰ ਫਿਰ ਜਿਹੜੀ ਸਜ਼ਾ ਏ ਉਮਰ ਕੈਦ ਦੀ ਸੁਣਾਈ ਜਾਂਦੀ ਆ ਰਜੇਸ਼ ਗੁਲਾਟੀ ਨੂੰ, ਅਤੇ 17 ਲੱਖ ਰੁਪਈਆ ਉਹਨੂੰ ਜੁਰਮਾਨੇ ਦਾ ਲੱਗਦਾ, ਅਤੇ ਉਹ ਜੁਰਮਾਨੇ ਦੇ ਵਿੱਚੋਂ ਜਿਹੜਾ 70,000 ਰੁਪਈਆ ਉਹ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਊ ਅਤੇ ਬਾਕੀ ਪੈਸੇ ਉਹਨਾਂ ਦੋਹਾਂ ਬੱਚਿਆਂ ਦੇ ਨਾਂ ਕੀਤੇ ਜਾਣਗੇ। ਹੁਣ ਜਿਹੜਾ ਰਜੇਸ਼ ਗੁਲਾਟੀ ਸੀ, ਉਸਨੇ ਉੱਪਰਲੀ ਅਦਾਲਤ ਦੇ ਵਿੱਚ ਇਸ ਕੇਸ ਦੇ ਵਿਰੁੱਧ ਪਟੀਸ਼ਨ ਪਾਈ ਹੋਈ ਆ, ਪਰ ਉਹਦਾ ਹਜੇ ਤੱਕ 2024 ਤੱਕ ਕੋਈ ਫੈਸਲਾ ਨਹੀਂ ਆਇਆ ਅਤੇ ਰਜੇਸ਼ ਗੁਲਾਟੀ ਹਜੇ ਤੱਕ ਅੰਦਰ ਹੀ ਹੈ। ਸੋ ਦੋਸਤੋ, ਕਿਵੇਂ ਪਿਆਰ ਹੋ ਜਾਂਦਾ ਅਤੇ ਪਿਆਰ ਕਰਨ ਵਾਲੇ ਨੂੰ ਹੀ ਆਪਾਂ ਹੱਤਿਆ ਕਰ ਦਿੰਦੇ ਹਾਂ। ਇਹੋ ਜਿਹੇ ਕੇਸ ਹੁਣ ਅਕਸਰ ਹੀ ਦੇਖਣ ਨੂੰ ਮਿਲਦੇ ਨੇ। ਸੋ ਦੱਸਿਓ ਕਿਵੇਂ ਦੀ ਤੁਹਾਨੂੰ ਕਹਾਣੀ ਲੱਗੀ। ਕਹਾਣੀ ਤਾਂ ਨਹੀਂ, ਇਹ ਇੱਕ ਕਹਿ ਦਈਏ ਟ੍ਰੈਜਡੀ ਹੋਈ ਆ ਜਿਹੜੀ ਕਿ ਅਨੁਪਮਾ ਨਾਲ ਹੋਈ ਜਾਂ ਉਹਦੇ ਮਾਪਿਆਂ ਨਾਲ ਵਿਚਾਰਿਆਂ ਨਾਲ ਹੋਈ। ਪਰ ਇਹੋ ਜਿਹੀਆਂ ਹੋਰ ਕਹਾਣੀਆਂ ਮੈਂ ਤੁਹਾਨੂੰ ਲਿਆਉਂਦਾ ਰਹਾਂਗਾ। ਇੱਕ ਕਾਲਾ ਸੱਚ ਆ ਜਿਹੜਾ ਸਮਾਜ ਦਾ, ਉਹ ਤੁਹਾਡੇ ਮੂਹਰੇ ਲਿਆਉਂਦਾ ਰਹੂੰਗਾ। ਅਤੇ ਮਿਲਦੇ ਹਾਂ ਫਿਰ ਅਗਲੀ ਕਹਾਣੀ ਦੇ ਵਿੱਚ ਜਾਂ ਅਗਲੀ ਆਪ ਬੀਤੀ ਜੱਗ ਬੀਤੀ ਦੇ ਵਿੱਚ। ਜੈ ਹਿੰਦ।